ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। Canada Revenue Agency CRA ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੇ ਲਈ ਤਿਆਰ ਹੈ ਜਿਨ੍ਹਾਂ ਨੇ ਗਲਤੀ ਦੇ ਨਾਲ ਮਹਾਮਾਰੀ ਦੇ ਲਾਭਾਂ ਨੂੰ ਸਵੀਕਾਰ ਕਰ ਲਿਆ ਹੈ, ਪਰ ਸਰਕਾਰ ਨੂੰ ਵਾਪਸ ਭੁਗਤਾਨ ਕਰਨ ਦੇ ਲਈ ਵਿੱਤੀ ਤੌਰ ਤੇ ਸਮਰੱਥ ਨੇ। CRA ਦੁਆਰਾ ਜਾਰੀ ਬਿਆਨ ਅਨੁਸਾਰ ਜਿਨ੍ਹਾਂ ਵਿਅਕਤੀਆਂ ਨੇ ਜਵਾਬ ਨਹੀਂ ਦਿੱਤਾ ਜਾਂ ਸਹਿਯੋਗ ਨਹੀਂ ਦਿੱਤਾ ਤੇ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਰੱਖਣ ਲਈ ਦ੍ਰਿੜ ਸੰਕਲਪ ਲਿਆ ਹੈ, ਉਹਨਾਂ ਨੂੰ ਅਗਲੇ ਮਹੀਨੇ ਕਾਨੂੰਨੀ ਚੇਤਾਵਨੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। CRA ਨੇ ਕਿਹਾ ਹੈ ਕਿ ਗਲਤ ਲਾਭਾਂ ਨੂੰ ਮੁੜ ਪ੍ਰਾਪਤ ਕਰਨ ਦੀਆਂ ਕੋਸ਼ਿਸ਼ਾਂ 2020 ਦੇ ਵਿੱਚ ਸ਼ੁਰੂ ਹੋ ਗਈਆਂ ਤੇ 2025 ਤੱਕ ਇਹ ਜਾਰੀ ਰਹਿਣਗੀਆਂ। Canada Revenue Agency ਮਹਾਮਾਰੀ ਸੰਬੰਧਿਤ ਲਾਭਾਂ ਦੇ ਵਾਧੂ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਤੇਜ਼ ਕਰ ਰਹੀ ਹੈ। ਕੈਨੇਡਾ ਰਿਕਵਰੀ ਬੈਨੀਫਿਟ ਤੇ ਕੈਨੇਡਾ ਵਰਕਰ ਲਾਕਡਾਊਨ ਬੈਨੀਫਿਟ ਜੁਲਾਈ ਤੋਂ ਸ਼ੁਰੂ ਕਰਦੇ ਹੋਏ ਏਜੰਸੀ ਨੇ ਕਿਹਾ ਕਿ ਇਹ ਕਾਨੂੰਨੀ ਚੇਤਾਵਨੀਆਂ ਜਾਰੀ ਕਰਨਾ ਸ਼ੁਰੂ ਕਰ ਦੇਵੇਗੀ ਤੇ ਸਾਰੇ ਕੋਵਿਡ-19 ਪ੍ਰੋਗਰਾਮਾਂ ਜਿਵੇਂ ਕਿ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਦੇ ਓਵਰ ਪੇਮੈਂਟਾਂ ਦੀ ਵਸੂਲੀ ਲਈ ਕਦਮ ਚੁੱਕਣੇ ਸ਼ੁਰੂ ਕਰ ਸਕਦੀ ਹੈ। ਕਾਰਵਾਈਆਂ ਦੇ ਵਿੱਚ ਤਨਖਾਹ ਜਾਂ ਬੈਂਕ ਖਾਤਿਆਂ ਤੋਂ ਭੁਗਤਾਨ ਲੈਣਾ ਸ਼ਾਮਿਲ ਹੋ ਸਕਦਾ ਹੈ। ਏਜੰਸੀ ਨੇ ਕਿਹਾ ਕਿ ਇਹ ਸਿਰਫ ਉਹਨਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰੇਗੀ ਜਿਨ੍ਹਾਂ ਨੇ ਜਵਾਬ ਨਹੀਂ ਕੀਤਾ ਤੇ ਨਾ ਜਿਨ੍ਹਾਂ ਕੋਲ ਭੁਗਤਾਨ ਕਰਨ ਦੀ ਵਿੱਤੀ ਸਮਰੱਥਾ ਹੋਣ ਦਾ ਪੱਕਾ ਇਰਾਦਾ ਹੈ। ਬੁਲਾਰੇ ਨੇ ਕਿਹਾ ਕਿ ਸਾਡਾ ਮੁੱਖ ਟੀਚਾ ਵਿਅਕਤੀਆਂ ਨੂੰ ਸਾਡੇ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕਰਨਾ ਹੈ ਤਾਂ ਜੋ ਅਸੀਂ ਉਹਨਾਂ ਦੇ ਕਰਜ਼ੇ ਨੂੰ ਹੱਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਲੱਭਣ ਵਿੱਚ ਮਿਲ ਕੇ ਕੰਮ ਕਰ ਸਕੀਏ, ਹਰ ਕਿਸੇ ਲਈ ਇੱਕ ਨਿਰਪੱਖ ਤੇ ਪ੍ਰਬੰਧਨਯੋਗ ਪ੍ਰਕਿਰਿਆ ਨੂੰ ਯਕੀਨੀ ਬਣਾ ਸਕੀਏ। ਏਜੰਸੀ ਨੇ ਕਿਹਾ ਹੈ ਕਿ ਉਹ ਕੈਨੇਡੀਅਨਾਂ ਦੀ ਸਹਾਇਤਾ ਲਈ ਵਚਨਬੱਧ ਹੈ ਜੋ ਆਪਣੇ ਕਰਜ਼ੇ ਦੀ ਅਦਾਇਗੀ ਕਰਨ ਦੇ ਯੋਗ ਨਹੀਂ ਹਨ ਤੇ ਉਹਨਾਂ ਵਿਅਕਤੀਆਂ ਨੂੰ ਯੋਜਨਾ ਬਣਾਉਣ ਲਈ ਉਹਨਾਂ ਨਾਲ ਸੰਪਰਕ ਕਰਨ ਲਈ ਉਤਸ਼ਾਹਿਤ ਕੀਤਾ ਹੈ। ਮਹਾਮਾਰੀ ਰਾਹਤ ਭੁਗਤਾਨਾਂ ਦੇ ਰੋਲ ਆਊਟ ਵਿੱਚ ਵਿਅਕਤੀਆਂ ਤੇ ਕਾਰੋਬਾਰਾਂ ਨੂੰ ਇੱਕ ਤਨਖਾਹ ਪੇ ਨਾਓ ਆਸਕ ਬਾਅਦ ਦੇ ਆਧਾਰ ਦੇ ਉੱਤੇ $200 ਬਿਲੀਅਨ ਤੋਂ ਵੱਧ ਦਾ ਭੁਗਤਾਨ ਕੀਤਾ ਗਿਆ। CRA ਨੇ ਉਦੋਂ ਤੋਂ ਫੈਸਲਾ ਕੀਤਾ ਕਿ ਬਹੁਤ ਸਾਰੇ ਲੋਕ ਭੁਗਤਾਨ ਲਈ ਅਯੋਗ ਹਨ ਤੇ ਪੈਸੇ ਵਾਪਸ ਲੈਣ ਲਈ ਕੰਮ ਕਰ ਰਹੇ ਨੇ। ਇਸ ਲਈ ਕਿਹਾ ਹੈ ਕਿ ਇਹ ਅਜੇ ਵੀ ਵਿਅਕਤੀਆਂ ਤੋਂ $9.53 ਮਿਲੀਅਨ ਵਾਪਸ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਵਿੱਚ ਸਰਬ ਤੋਂ $5.41 ਬਿਲੀਅਨ, CRB ਤੋਂ $2.67 ਬਿਲੀਅਨ ਤੇ Canada recovery care giving benefit ਤੋਂ $1.25 ਬਿਲੀਅਨ ਸ਼ਾਮਿਲ ਹੈ। ਏਜੰਸੀ ਨੇ ਮਈ 2022 ਦੇ ਵਿੱਚ ਸਵੈ ਇੱਛਤ ਭੁਗਤਾਨਾਂ ਨੂੰ ਉਤਸ਼ਾਹਿਤ ਕਰਨ ਵਾਲੇ ਪੱਤਰ ਭੇਜ ਕੇ ਅਯੋਗ ਸਮਝੇ ਗਏ ਭੁਗਤਾਨਾਂ ਨੂੰ ਮੁੜ ਪ੍ਰਾਪਤ ਕਰਨ ਲਈ ਯਤਨ ਸ਼ੁਰੂ ਕੀਤੇ। ਪਿਛਲੇ ਸਾਲ ਇਸਨੇ ਕਲੈਕਸ਼ਨ ਪੱਤਰ ਭੇਜੇ ਤੇ ਫੋਨ ਰਾਹੀਂ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਇਸ ਨੇ ਇੱਕ ਪ੍ਰਕਿਰਿਆ ਦੀ ਵਰਤੋਂ ਵੀ ਸ਼ੁਰੂ ਕੀਤੀ ਜਿਸ ਨੂੰ ਆਫਸੈਟਿੰਗ, ਜਿਸ ਦਾ ਮਤਲਬ ਹੈ ਕਿ ਇੱਕ ਆਪਣੇ ਆਪ ਟੈਕਸ ਰਿਫੰਡ ਤੇ ਕੁੱਲ ਲਾਭਾਂ ਤੋਂ ਪੈਸੇ ਦੀ ਵਰਤੋਂ ਸਰਕਾਰ ਨਾਲ ਕਿਸੇ ਵਿਅਕਤੀ ਦੇ ਕਰਜ਼ੇ ਦਾ ਨਿਪਟਾਰਾ ਕਰਨ ਲਈ ਕਰਦਾ ਹੈ। ਫੰਡਾਂ ਦੀ ਵਸੂਲੀ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਕਾਰਨ ਦਾਅਵੇਦਾਰਾਂ ਤੇ Canada Revenue Agency ਦਰਮਿਆਨ ਸੰਘੀ ਅਦਾਲਤ 1 ਲੱਖ ਤੋਂ ਵੱਧ ਲੜਾਈਆਂ ਹੋਈਆਂ ਨੇ ਅਤੇ ਕਿਉਂਕਿ ਲੋਕ ਦੋਸ਼ਾਂ ਦਾ ਮੁਕਾਬਲਾ ਵੀ ਕਰਦੇ ਨੇ।
ਗੈਰ ਵਾਜਬ ਸਮਝੇ ਗਏ ਮਹਾਮਾਰੀ ਹੈਂਡਆਊਟ ਦਾ ਵੱਡਾ ਹਿੱਸਾ ਕਾਰੋਬਾਰਾਂ ਨੂੰ ਗਿਆ ਹੈ, ਵਿਅਕਤੀਆਂ ਨੂੰ ਨਹੀਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਵੈਸਟਜੈਟ ਆਪਣੇ ਮਕੈਨਿਕ ਯੂਨੀਅਨ ਦੁਆਰਾ ਸੰਭਾਵਤ ਹੜਤਾਲ ਤੋਂ ਪਹਿਲਾਂ ਉਡਾਨਾਂ ਨੂੰ ਰੱਦ ਕਰ ਰਿਹਾ ਹੈ। ਕੈਲਗਰੀ ਆਧਾਰਿਤ ਏਅਰਲਾਈਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਨੇ ਉਹਨਾਂ ਨੂੰ ਹੜਤਾਲ ਦੀ ਕਾਰਵਾਈ ਦਾ ਇੱਕ ਹੋਰ ਨੋਟਿਸ ਦਿੱਤਾ ਹੈ। ਵੈਸਟਜੈਟ ਦਾ ਕਹਿਣਾ ਹੈ ਕਿ ਨਤੀਜੇ ਵਜੋਂ ਉਹਨਾਂ ਨੇ ਵੀਰਵਾਰ ਤੇ ਸ਼ੁੱਕਰਵਾਰ ਦਰਮਿਆਨ 25 ਉਡਾਨਾਂ ਨੂੰ ਪਹਿਲਾਂ ਰੱਦ ਕਰ ਦਿੱਤਾ ਹੈ, ਜਿਸ ਦੇ ਨਾਲ ਲਗਭਗ 3300 ਗਾਹਕ ਪ੍ਰਭਾਵਿਤ ਹੋਏ ਨੇ। ਇਹ ਉਦੋਂ ਆਇਆ ਹੈ ਜਦੋਂ ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਵੈਸਟਜੈਟ ਤੇ ਆਪਣੀ ਗੱਲਬਾਤ ਨੂੰ ਸੂਚਿਤ ਕੀਤੇ ਬਿਨਾਂ ਮੁਕੱਦਮਾ ਕਰਨ ਦਾ ਦੋਸ਼ ਲਗਾ ਰਹੀ ਹੈ, ਜੋ ਇੱਕ ਨਵੇਂ ਸਮੂਹਿਕ ਸੌਦੇਬਾਜ਼ੀ ਦੇ ਲਈ ਏਅਰਲਾਈਨ ਦੇ ਨਾਲ ਕੰਮ ਕਰ ਰਹੇ ਨੇ। ਯੂਨੀਅਨ ਦਾ ਕਹਿਣਾ ਹੈ ਕਿ ਹੜਤਾਲ ਤੇ ਯਾਤਰੀਆਂ ਨੂੰ ਖਤਰੇ ਵਿੱਚ ਪਾਉਣ ਬਾਰੇ ਵੈਸਟਜੈਟ ਦਾ ਬਿਆਨ ਭੜਕਾਊ ਹੈ ਤੇ ਵੈਸਟਜੈਟ ਨੂੰ ਯੂਨੀਅਨ ਦੇ ਪ੍ਰਤੀਨਿਧਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵਧੇਰੇ ਖਰਚ ਕਰਨ ਦੀ ਅਪੀਲ ਕਰ ਰਿਹਾ ਹੈ। ਯੂਨੀਅਨ ਦੇ ਮੈਂਬਰਾਂ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਇੱਕ ਅਸਥਾਈ ਸੌਦੇ ਨੂੰ ਰੱਦ ਕਰਨ ਲਈ ਭਾਰੀ ਵੋਟਾਂ ਪਾਈਆਂ ਤੇ ਵੈਬਸਾਈਟ ਦਾ ਵਿਰੋਧ ਵੀ ਕੀਤਾ। ਗਰਮੀਆਂ ਦੀ ਯਾਤਰਾ ਦਾ ਮੌਸਮ ਆਉਣ ਵਾਲਾ ਹੈ, ਪਰ ਬਹੁਤ ਸਾਰੇ ਕੈਨੇਡੀਅਨ ਕਹਿੰਦੇ ਨੇ ਕਿ ਉਹ ਅਗਲੇ ਕੁਝ ਮਹੀਨਿਆਂ ਦੇ ਵਿੱਚ ਆਪਣੀਆਂ ਯੋਜਨਾਵਾਂ ਦੇ ਵਿੱਚ ਕਟੌਤੀ ਕਰ ਰਹੇ ਨੇ, ਕਿਉਂਕਿ ਉਹ ਇੰਨਾ ਖਰਚ ਨਹੀਂ ਕਰ ਸਕਦੇ। ਇਹ CIBC ਗਰਮੀਆਂ ਦੇ ਖਰਚੇ ਦੇ ਪੋਲ ਦਾ ਜਵਾਬ ਦੇਣ ਵਾਲੇ 1/4 ਤੋਂ ਵੱਧ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਗਰਮੀਆਂ ਦੀ ਯਾਤਰਾ ਦੀਆਂ ਯੋਜਨਾਵਾਂ ਨੂੰ ਵਾਪਸ ਲੈ ਰਹੇ ਨੇ, ਕਿਉਂਕਿ ਉਹ ਜੀਵਨ ਦੀ ਉੱਚ ਕੀਮਤਾਂ ਦੇ ਨਾਲ ਜੂਝ ਰਹੇ ਨੇ। ਉਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਨੇ ਕਿ ਜਿਨ੍ਹਾਂ ਨੇ ਪਹਿਲਾਂ ਹੀ ਸਮਾਂ ਬੁੱਕ ਕਰ ਲਿਆ ਹੈ, ਲਗਭਗ 2/3 ਕਹਿੰਦੇ ਨੇ ਕਿ ਉਹ ਗਰਮੀਆਂ ਦੇ ਮਨੋਰੰਜਨ ਲਈ ਇੱਕ ਬਜਟ ਜਿਹੜਾ ਹੈ ਉਹ ਵਿੱਚ ਹੀ ਰਹਿਣਾ ਚਾਹੁੰਦੇ ਨੇ। 10 ਵਿੱਚੋਂ 4 ਨੇ ਕਿਹਾ ਕਿ ਉਹ ਯਾਤਰਾ ਤੇ ਡਾਲਰ 2000 ਤੋਂ ਘੱਟ ਖਰਚ ਕਰਨ ਦਾ ਇਰਾਦਾ ਹੀ ਰੱਖਦੇ ਨੇ। ਉਹਨਾਂ ਡਾਲਰਾਂ ਨੂੰ ਹੋਰ ਵਧਾਉਣ ਦੇ ਲਈ ਜ਼ਿਆਦਾਤਰ ਕੈਨੇਡਾ ਦੇ ਅੰਦਰ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਨੇ। ਅੱਧੇ ਹੋਰ ਚੁਣੇ ਗਏ ਨੇ ਕਿਫਾਇਤੀ ਜਿਹੜੇ ਵਿਕਲਪ ਵਾਲੇ, ਜਿਵੇਂ ਕਿ ਸੜਕੀ ਯਾਤਰਾਵਾਂ ਤੇ 5 ਵਿੱਚੋਂ 1 ਖਰਚਿਆਂ ਨੂੰ ਘਟਾਉਣ ਦੇ ਲਈ ਕੈਂਪਿੰਗ ਕਰ ਰਹੇ ਨੇ। ਯਾਤਰਾ ਤੋਂ ਬਾਹਰ ਬਹੁਤ ਸਾਰੇ ਕੈਨੇਡੀਅਨ ਸੰਕੇਤ ਦਿੰਦੇ ਨੇ ਕਿ ਉਹ ਰੋਜ਼ਾਨਾ ਦੇ ਖਰਚਿਆਂ ਦੇ ਵਿੱਚ ਵੀ ਕਟੌਤੀ ਕਰ ਰਹੇ ਨੇ ਤੇ ਇਸ ਗਰਮੀਆਂ ਦੇ ਵਿੱਚ ਵੱਡੀਆਂ ਖਰੀਦਦਾਰੀਆਂ ਛੱਡ ਰਹੇ ਨੇ। ਇੱਕ ਹੋਰ ਪੋਲ ਅਸਲ ਦੇ ਵਿੱਚ ਇੱਕ ਪ੍ਰਮੁੱਖ ਆਟੋ ਨਿਰਮਾਤਾ ਲਈ ਕੀਤਾ ਗਿਆ, ਜੋ ਸੁਝਾਅ ਦਿੰਦਾ ਹੈ ਕਿ ਸਾਡੇ ਵਿੱਚੋਂ ਅੱਧੇ ਤੋਂ ਵੱਧ ਮੌਜੂਦਾ ਆਰਥਿਕ ਮਾਹੌਲ ਦੇ ਨਾਲ ਘੱਟੋ-ਘੱਟ ਇੱਕ ਵੱਡੀ ਖਰੀਦ ਦੇ ਵਿੱਚ ਦੇਰੀ ਜਾਂ ਰੱਦ ਕਰਨ ਨਾਲ ਨਜਿੱਠ ਰਹੇ ਨੇ। ਖੇਤਰੀ ਤੌਰ ਦੇ ਉੱਤੇ BC ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਨਿਵਾਸੀ ਯਾਤਰਾ ਯੋਜਨਾਵਾਂ ਦੇ ਵਿੱਚ ਦੇਰੀ ਕਰਨ ਦੇ ਵਿੱਚ ਸਭ ਤੋਂ ਵੱਧ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ। ਕੈਨੇਡਾ ਸਰਕਾਰ ਅੱਜ ਤੋਂ ਫੈਡਰਲ ਡੈਂਟਲ ਕੇਅਰ ਪ੍ਰੋਗਰਾਮ ਦੇ ਲਈ ਯੋਗਤਾ ਦਾ ਵਿਸਥਾਰ ਕਰ ਰਹੀ ਹੈ। ਇਸ ਵਿੱਚ ਹੁਣ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲੇ ਲੋਕਾਂ ਨੂੰ ਵੀ ਸ਼ਾਮਿਲ ਕੀਤਾ ਜਾ ਰਿਹਾ ਹੈ। ਸਰਕਾਰ ਦਾ ਅੰਦਾਜ਼ਾ ਹੈ ਕਿ ਇਸ ਵਿਸਥਾਰ ਦੇ ਨਾਲ 1.2 ਮਿਲੀਅਨ ਤੋਂ ਵਧੇਰੇ ਲੋਕ ਇਸ ਪ੍ਰੋਗਰਾਮ ਲਈ ਅਪਲਾਈ ਕਰ ਸਕਣਗੇ।
ਹੈਲਥ ਮਿਨਿਸਟਰ ਮਾਰਕ ਹਾਲੈਂਡ ਦੇ ਵੱਲੋਂ ਵਾਰ-ਵਾਰ ਇਸ ਪ੍ਰੋਗਰਾਮ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ ਕੈਨੇਡੀਅਨਸ ਲਈ ਸਹਾਇ ਸਿੱਧ ਸਾਬਿਤ ਹੋਵੇਗਾ, ਜੋ ਕਿ ਮਹਿੰਗੇ ਡੈਂਟਲ ਕੇਅਰ ਕਾਰਨ ਆਪਣੇ ਦੰਦਾਂ ਦਾ ਜਿਹੜਾ ਚੈੱਕਅਪ ਕਰਵਾਉਣ ਤੋਂ ਵੀ ਝਿਜਕ ਜਾਂਦੇ ਨੇ। ਹਾਲਾਂਕਿ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਡਿਸੇਬਲ ਲੋਕਾਂ ਦੀ ਐਲੀਜੀਬਿਲਟੀ ਨੂੰ ਟੈਕਸ ਕ੍ਰੈਡਿਟ ਦੇ ਆਧਾਰ ਦੇ ਉੱਤੇ ਨਿਰਧਾਰਤ ਕਰਨ ਦੇ ਨਾਲ ਵੱਡੀ ਗਿਣਤੀ ਵਿੱਚ ਅਜਿਹੇ ਵਿਅਕਤੀ ਛੁੱਟ ਜਾਣਗੇ, ਜਿਨ੍ਹਾਂ ਨੂੰ ਸਹਾਇਤਾ ਦੀ ਸਭ ਤੋਂ ਵੱਧ ਜ਼ਰੂਰਤ ਹੈ। ਹਾਲਾਂਕਿ ਫੈਡਰਲ ਮਿਨਿਸਟਰ ਨੇ ਕਿਹਾ ਹੈ ਕਿ ਜਿਹੜੇ ਲੋਕ ਫੈਡਰਲ ਡੈਂਟਲ ਕੇਅਰ ਪ੍ਰੋਗਰਾਮ ਤੋਂ ਬਾਹਰ ਰਹਿ ਗਏ ਨੇ, ਉਹਨਾਂ ਨੂੰ ਇਸ ਦੀ ਕਵਰੇਜ ਤੱਕ ਪਹੁੰਚਣ ਲਈ ਜ਼ਿਆਦਾ ਸਮਾਂ ਉਡੀਕ ਕਰਨੀ ਜਿਹੜੀ ਆ ਪਵੇਗੀ। ਜਨਵਰੀ 2025 ਵਿੱਚ ਆਮਦਨੀ ਦੇ ਮਾਪਦੰਡ ਨੂੰ ਪੂਰਾ ਕਰਨ ਵਾਲੇ ਹਰ ਵਿਅਕਤੀ ਨੂੰ ਇਸ ਵਿੱਚ ਸ਼ਾਮਿਲ ਕਰਨ ਲਈ ਯੋਗਤਾ ਦਾ ਵਿਸਥਾਰ ਕੀਤਾ ਜਾਏਗਾ ਤੇ ਸਰਕਾਰ ਚਾਹੁੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਡੈਂਟਲ ਕੇਅਰ ਦੇ ਅਧੀਨ ਲਿਆਂਦਾ ਜਾ ਸਕੇ। ਦੱਸ ਦਈਏ ਕਿ ਫੈਡਰਲ ਡੈਂਟਲ ਕੇਅਰ ਪ੍ਰੋਗਰਾਮ ਦੇ ਲਈ ਯੋਗ ਕਰਨ ਵਾਸਤੇ ਐਪਲੀਕੈਂਟ ਦੀ ਸਾਲਾਨਾ ਹਾਊਸ ਹੋਲਡ ਇਨਕਮ $90,000 ਤੋਂ ਘੱਟ ਹੋਣਾ ਲਾਜ਼ਮੀ ਹੈ ਅਤੇ ਉਸਦੇ ਕੋਲ ਕੋਈ ਵੀ ਪ੍ਰਾਈਵੇਟ ਇੰਸ਼ੋਰੈਂਸ ਨਹੀਂ ਹੋਣੀ ਚਾਹੀਦੀ। ਲਿਬਰਲਾਂ ਤੇ ਐਨਡੀਪੀ ਦੇ ਦਰਮਿਆਨ 2025 ਤੱਕ ਸਰਕਾਰ ਚਲਾਉਣ ਨੂੰ ਲੈ ਕੇ ਸਮਝੌਤਾ ਹੋਇਆ, ਜਿਸ ਦੇ ਵਿੱਚ dental care, universal pharma care ਅਤੇ ਐਂਟੀ ਸਕੈਬ ਬਿੱਲ ਅਹਿਮ ਮੁੱਦਾ ਸਨ, ਜਿਨ੍ਹਾਂ ਨੂੰ ਪੂਰਾ ਕਰਨ ਦੇ ਲਈ ਫੈਡਰਲ ਲਿਬਰਲਾਂ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਰਾਹੀਂ ਐਨਡੀਪੀ ਦੀ ਸਹਾਇਤਾ ਨਾਲ ਕਾਨੂੰਨ ਪਾਸ ਕੀਤੇ ਗਏ ਨੇ। ਪਰ ਡੈਂਟਲ ਕੇਅਰ ਪ੍ਰੋਗਰਾਮ ਵਿੱਚ ਡੈਂਟਿਸਟਾਂ ਲਈ ਕਈ ਤਬਦੀਲੀਆਂ ਵੀ ਫੈਡਰਲ ਸਰਕਾਰ ਨੂੰ ਕਰਨੀਆਂ ਪਈਆਂ ਸਨ, ਕਿਉਂਕਿ ਡੈਂਟਿਸਟ ਐਸੋਸੀਏਸ਼ਨ ਲੰਮੀ ਕਾਗਜ਼ੀ ਕਾਰਵਾਈ ਕਾਰਨ ਇਸ ਤਹਿਤ ਇਲਾਜ ਕਰਨ ਤੋਂ ਅਸਮਰੱਥਾ ਜ਼ਾਹਰ ਕਰ ਰਹੇ ਨੇ, ਜਿਨ੍ਹਾਂ ਨੂੰ ਸਰਕਾਰ ਦੇ ਵੱਲੋਂ ਸੁਖਾਲਾ ਕੀਤਾ ਗਿਆ ਹੈ ਤੇ ਹੈਲਥ ਮਿਨਿਸਟਰ ਮਾਰਕ ਹਾਲੈਂਡ ਦੇ ਵੱਲੋਂ ਇਸ ਨੂੰ ਪੂਰਾ ਕਰਨ ਦੇ ਲਈ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖਿਆ ਜਾ ਰਿਹਾ ਹੈ। ਪ੍ਰੋਗਰਾਮ ਸੰਬੰਧੀ ਜਿਹੜੇ ਸ਼ੰਕੇ ਨੇ ਅਤੇ ਸਮੱਸਿਆਵਾਂ ਦੂਰ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਅਤੇ ਹੁਣ ਯੂਨੀਵਰਸਲ ਫਾਰਮਾ ਕੇਅਰ ਪ੍ਰੋਗਰਾਮ ਸੰਬੰਧੀ ਬਿੱਲ ਸੈਨੇਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਫੈਡਰਲ ਸਰਕਾਰ ਦੇ ਵੱਲੋਂ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਇਸ ਸੰਬੰਧੀ ਸਮਝੌਤੇ ਕਰਨ ਦੇ ਲਈ ਵੀ ਗੱਲਬਾਤ ਅੱਗੇ ਵਧਾਈ ਜਾਏਗੀ। ਦੂਜੇ ਪਾਸੇ ਅਲਬਰਟਾ ਦੀ ਪ੍ਰੀਮੀਅਰ ਨੇ ਫੈਡਰਲ ਡੈਂਟਲ ਪਲਾਨ ਤੋਂ ਬਾਹਰ ਹੋ ਜਾਣ ਬਾਰੇ ਕੈਨੇਡਾ ਸਰਕਾਰ ਨੂੰ ਦੱਸਿਆ। ਮੰਗਲਵਾਰ ਦੁਪਹਿਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਲਿਖੇ ਪੱਤਰ ਦੇ ਵਿੱਚ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਕੈਨੇਡੀਅਨ ਡੈਂਟਲ ਪਲਾਨ ਜਿਹੜਾ ਉਹ ਰਾਜਸੀ ਅਧਿਕਾਰ ਖੇਤਰ ਦੀ ਉਲੰਘਣਾ ਕਰਦੀ ਹੈ। ਜੇਕਰ ਫੈਡਰਲ ਸਰਕਾਰ ਦੁਆਰਾ ਕੋਈ ਨਵਾਂ ਸਿਹਤ ਪ੍ਰੋਗਰਾਮ ਵਿਕਸਿਤ ਕੀਤਾ ਜਾਣਾ ਸੀ ਤਾਂ ਇਸ ਨੂੰ ਪ੍ਰੋਵਿੰਸਾਂ ਤੇ ਟੈਰੀਟਰੀਜ਼ ਦੇ ਨਾਲ ਪੂਰਨ ਸਹਿਯੋਗ ਲਈ ਗੱਲਬਾਤ ਹੋਣੀ ਚਾਹੀਦੀ ਸੀ ਅਤੇ ਇਸ ਦਾ ਐਲਾਨ ਕਰਨ ਤੋਂ ਪਹਿਲਾਂ ਚਰਚਾ ਹੋਣੀ ਚਾਹੀਦੀ ਹੈ, ਪਰ ਬਦਕਿਸਮਤੀ ਨਾਲ ਅਜਿਹਾ ਨਹੀਂ ਹੋਇਆ। ਇਸ ਪ੍ਰਕਾਰ ਐਲਬਰਟਾ ਫੈਡਰਲ ਯੋਜਨਾ ਤੋਂ ਬਾਹਰ ਨਿਕਲਣ ਅਤੇ ਐਲਬਰਟਾ ਵਾਸੀਆਂ ਲਈ ਆਪਣੇ ਰਾਜਸੀ ਪ੍ਰੋਗਰਾਮਾਂ ਨੂੰ ਬਣਾਈ ਰੱਖਣ ਦਾ ਇਰਾਦਾ ਰੱਖਦਾ ਹੈ। ਐਲਬਰਟਾ ਜਿਹੜਾ ਉਹ ਫੈਡਰਲ ਸਰਕਾਰ ਦੇ ਰਾਜ ਦੇ ਹਿੱਸੇ ਲਈ ਇੱਕ ਸਮਝੌਤੇ ਦੇ ਉੱਤੇ ਗੱਲਬਾਤ ਕਰਨਾ ਚਾਹੁੰਦਾ ਹੈ ਤੇ ਇਸ ਤੇ ਬਿਨਾਂ ਸ਼ਰਤ ਕਵਰੇਜ ਦੀ ਵਰਤੋਂ ਬਹੁਤ ਘੱਟ ਕਮਾਈ ਵਾਲੇ ਐਲਬਰਟਾ ਵਾਸੀਆਂ ਲਈ ਡੈਂਟਲ ਕਵਰੇਜ ਦਾ ਵਿਸਥਾਰ ਕਰਨ ਲਈ ਕਰੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮਾਰਚ ਦੇ ਵਿੱਚ ਐਲਾਨ ਕੀਤਾ ਸੀ ਕਿ ਅਗਲੇ 3 ਸਾਲਾਂ ਵਿੱਚ ਸਰਕਾਰ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਹਿੱਸੇਦਾਰੀ ਨੂੰ ਆਬਾਦੀ ਦਾ 5% ਤੱਕ ਘਟਾਉਣ ਦੀ ਯੋਜਨਾ ਬਣਾ ਰਹੀ ਹੈ। ਹਾਲ ਹੀ ਦੇ ਸਾਲਾਂ ਵਿੱਚ ਵਿਦੇਸ਼ੀ ਜਿਹੜੇ ਕਾਮਿਆਂ ਦਾ ਵੱਧ ਹਿੱਸਾ ਸਥਾਈ ਨਿਵਾਸੀ ਬਣ ਗਿਆ। 1 ਅਪ੍ਰੈਲ ਤੱਕ ਕੈਨੇਡਾ ਦੇ ਵਿੱਚ 2.8 ਮਿਲੀਅਨ ਅਸਥਾਈ ਨਿਵਾਸੀ ਸਨ, ਜੋ ਕਿ ਆਬਾਦੀ ਦਾ 6.8% ਬਣਦੇ ਨੇ।
ਫੈਡਰਲ ਏਜੰਸੀ ਦੀ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ 2016 ਤੇ 2022 ਦੇ ਵਿਚਕਾਰ 23% ਵਿਦੇਸ਼ੀ ਕਾਮੇ ਆਪਣੀ ਪਹਿਲੀ ਵਰਕ ਪਰਮਿਟ ਪ੍ਰਾਪਤ ਕਰਨ ਤੋਂ 2 ਸਾਲਾਂ ਬਾਅਦ ਹੀ ਸਥਾਈ ਨਿਵਾਸੀ ਬਣ ਗਏ ਸਨ। ਖੋਜਾਂ ਤੋਂ ਇਹ ਸੰਕੇਤ ਮਿਲਦਾ ਹੈ ਕਿ ਟੈਂਪਰੇਰੀ ਰੈਜ਼ੀਡੈਂਟ ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਲਈ ਇੱਕ ਮਹੱਤਵਪੂਰਨ ਮਾਰਗ ਬਣ ਗਿਆ ਹੈ। ਟੈਂਪਰੇਰੀ ਰੈਜ਼ੀਡੈਂਟ ਵਿੱਚ ਅਸਾਈਲਮ ਮੰਗਣ ਵਾਲੇ ਤੇ ਕੰਮ ਜਾਂ ਸਟੱਡੀ ਪਰਮਿਟ ਵਾਲੇ ਵਿਅਕਤੀ ਵੀ ਸ਼ਾਮਿਲ ਹੁੰਦੇ ਨੇ। ਇਸ ਦੇ ਉਲਟ ਸਥਾਈ ਨਿਵਾਸੀ ਕੈਨੇਡਾ ਵਿੱਚ ਅਣਮਿੱਥੇ ਸਮੇਂ ਲਈ ਕੰਮ ਕਰਨ ਤੇ ਰਹਿਣ ਦੇ ਯੋਗ ਹੁੰਦੇ ਨੇ, ਜਦੋਂ ਤੱਕ ਉਹ ਆਪਣੀ ਸਥਿਤੀ ਨੂੰ ਕਾਇਮ ਰੱਖਦੇ ਨੇ। ਵਿਦੇਸ਼ੀ ਕਾਮਿਆਂ ਤੇ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਹਾਲ ਹੀ ਦੇ ਸਾਲਾਂ ਵਿੱਚ ਨਾਟਕੀ ਢੰਗ ਨਾਲ ਵਾਧਾ ਹੋਇਆ ਹੈ, ਜਿਸ ਨਾਲ ਆਬਾਦੀ ਦੇ ਵਾਧੇ ਵਿੱਚ ਵਾਧਾ ਹੋਇਆ ਹੈ, ਜਿਸ ਬਾਰੇ ਮਾਹਰ ਕਹਿੰਦੇ ਨੇ ਕਿ ਰਿਹਾਇਸ਼ ਦੀ ਸਮਰੱਥਾ ਵਿਗੜ ਗਈ ਹੈ। ਲਿਬਰਲ ਸਰਕਾਰ ਨੇ ਅਸਥਾਈ ਪ੍ਰਵਾਸ ਨੂੰ ਰੋਕਣ ਦੇ ਉਦੇਸ਼ ਨਾਲ ਨਵੇਂ ਫੈਡਰਲ ਉਪਾਵਾਂ ਨੂੰ ਉਤਸ਼ਾਹਿਤ ਕਰਦੇ ਹੋਏ ਉਸ ਵਾਧੇ ਲਈ ਬਹੁਤ ਸਾਰਾ ਦੋਸ਼ ਲਾਇਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮਾਰਚ ਵਿੱਚ ਐਲਾਨ ਕੀਤਾ ਸੀ ਕਿ ਅਗਲੇ 3 ਸਾਲਾਂ ਵਿੱਚ ਸਰਕਾਰ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਹਿੱਸੇਦਾਰੀ ਨੂੰ ਆਬਾਦੀ ਦਾ 5% ਤੱਕ ਘਟਾਉਣ ਦੀ ਯੋਜਨਾ ਬਣਾ ਰਹੀ ਹੈ। 1 ਅਪ੍ਰੈਲ ਤੱਕ ਕੈਨੇਡਾ ਵਿੱਚ 2.8 ਮਿਲੀਅਨ ਅਸਥਾਈ ਨਿਵਾਸੀ ਸਨ, ਜੋ ਕਿ ਆਬਾਦੀ ਦਾ 6.8% ਬਣਦੇ ਨੇ। ਮਈ ਵਿੱਚ ਸੂਬਾਈ ਹਮਰੁਤਬਾ ਨਾਲ ਇੱਕ ਮੀਟਿੰਗ ਦੌਰਾਨ ਮਿਲਰ ਨੇ ਸੁਝਾਅ ਦਿੱਤਾ ਕਿ ਦੇਸ਼ ਦੇ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਰੋਕਣ ਦਾ ਇੱਕ ਤਰੀਕਾ ਉਹਨਾਂ ਨੂੰ ਸਥਾਈ ਨਿਵਾਸ ਦੀ ਪੇਸ਼ਕਸ਼ ਕਰਨਾ ਹੋਵੇਗਾ। ਮਿਲਰ ਨੇ ਕਿਹਾ ਹੈ ਕਿ ਲੋਕ ਪਹਿਲਾਂ ਹੀ ਇੱਥੇ ਨੇ। ਤੱਥ ਇਹ ਹੈ ਕਿ ਲੋਕ ਪਹਿਲਾਂ ਹੀ ਅਫੋਰਡੇਬਿਲਟੀ ਤੋਂ ਉਹਨਾਂ ਦੇ ਪ੍ਰਭਾਵ ਪਹਿਲਾਂ ਹੀ ਬ੍ਰੇਕ ਹੋ ਚੁੱਕੇ ਨੇ, ਪਰ ਵਿਸਥਾਰ ਦੇ ਨਾਲ ਇਸ ਦਾ ਮਤਲਬ ਇਹ ਨਹੀਂ ਹੈ ਕਿ ਹਰ ਕੋਈ ਇੱਥੇ ਰਹਿਣ ਜਾਂ ਕੈਨੇਡਾ ਵਿੱਚ ਰਹਿਣ ਦਾ ਹੱਕਦਾਰ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਐਬਸਫੋਰਡ ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ ਹਫ਼ਤੇ ਲਗਭਗ ਕਈ ਘੰਟਿਆਂ ਦੇ ਵਿੱਚ 42 ਵਾਹਨਾਂ ਨੂੰ ਰੋਕਿਆ ਤੇ ਜ਼ਬਤ ਕੀਤਾ। 48 ਘੰਟਿਆਂ ਦੀ ਵਿੰਡੋ ਵਿੱਚ ਵਿਭਾਗ ਦੀ ਟ੍ਰੈਫਿਕ ਇਨਫੋਰਸਮੈਂਟ ਯੂਨਿਟ ਨੇ ਕਥਿਤ ਤੌਰ ਤੇ ਉੱਚ ਟ੍ਰੈਫਿਕ ਕੋਰੀਡੋਰਾਂ ਦੇ ਵਿੱਚ ਤੇਜ਼ ਰਫ਼ਤਾਰ ਵਾਲੇ ਡਰਾਈਵਰਾਂ ਨੂੰ ਰੋਕਣ ਤੇ ਧਿਆਨ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ 42 ਡਰਾਈਵਰਾਂ ਨੂੰ ਬਹੁਤ ਜ਼ਿਆਦਾ ਰਫ਼ਤਾਰ ਲਈ ਰੋਕਿਆ, ਹਰੇਕ ਨੂੰ ਟਿਕਟ ਦਿੱਤੀ ਤੇ ਇੱਕ ਹਫ਼ਤੇ ਦੇ ਲਈ ਉਹਨਾਂ ਦੇ ਵਾਹਨ ਜ਼ਬਤ ਕੀਤੇ। ਐਬੀਪੀਡੀ ਦਾ ਕਹਿਣਾ ਹੈ ਕਿ ਉਹਨਾਂ ਨੇ 2 ਦਿਨਾਂ ਦੇ ਵਿੱਚ ਡਰਾਈਵਰਾਂ ਨੂੰ ਜਿਹੜਾ ਹੈ ਜੁਰਮਾਨੇ ਦੇ ਵਿੱਚ ਡਾਲਰ 15,686 ਸੌਂਪੇ। 48 ਘੰਟੇ ਦੀ ਵਿੰਡੋ ਦੇ ਦੌਰਾਨ ਸਭ ਤੋਂ ਵੱਧ ਰਫ਼ਤਾਰ 60 ਕਿਲੋਮੀਟਰ ਪ੍ਰਤੀ ਘੰਟਾ ਖੇਤਰ ਵਿੱਚ ਕਥਿਤ ਤੌਰ ਤੇ 147 ਕਿਲੋਮੀਟਰ ਪ੍ਰਤੀ ਘੰਟਾ ਜਾ ਰਹੇ ਡਰਾਈਵਰਾਂ ਦੇ ਦੁਆਰਾ ਸੀ। ਬੁੱਧਵਾਰ ਨੂੰ ਐਬਸਫੋਰਡ ਪੁਲਿਸ ਨੇ ਕਿਹਾ ਹੈ ਕਿ ਡਰਾਈਵਰਾਂ ਨੂੰ ਯਾਦ ਦਿਵਾਇਆ ਕਿ BC ਦੇ ਵਿੱਚ ਕਾਰ ਦੁਰਘਟਨਾਵਾਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਤੇਜ਼ ਰਫ਼ਤਾਰ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੇ ਕਾਰਨ ਨੇ। ਹਰ ਸਾਲ ਘਾਤਕ ਦੁਰਘਟਨਾਵਾਂ ਦਾ 29% ਹਿੱਸਾ ਹੈ। ICBC ਦੇ ਅਨੁਸਾਰ ਸੂਬੇ ਵਿੱਚ ਹਰ ਸਾਲ ਸਪੀਡ ਸੰਬੰਧਿਤ ਹਾਦਸਿਆਂ ਵਿੱਚ ਔਸਤਨ 84 ਲੋਕ ਮਰਦੇ ਨੇ ਤੇ 2168 ਜ਼ਖਮੀ ਹੁੰਦੇ ਨੇ। ICBC ਦਾ ਕਹਿਣਾ ਹੈ ਕਿ ਇੱਕ ਤੇਜ਼ ਰਫ਼ਤਾਰ ਵਾਲੀ ਟਿਕਟ ਦੇ ਲਈ ਜੁਰਮਾਨੇ ਡਾਲਰ 138 ਤੋਂ ਡਾਲਰ 483 ਤੱਕ ਤੇ ਤੁਹਾਡੇ ਡਰਾਈਵਿੰਗ ਰਿਕਾਰਡ ਤੋਂ 3 ਪੁਆਇੰਟ ਹੋ ਸਕਦੇ ਨੇ।
ਐਬਸਫੋਰਡ YPD ਦੀ ਇਨਫੋਰਸਮੈਂਟ ਵਿੰਡੋ ਦੌਰਾਨ ਔਸਤ ਜੁਰਮਾਨਾ $373 ਸੀ। ਕੈਨੇਡਾ ਦੇ ਵਿੱਚ ਇੱਕ 19 ਸਾਲਾ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਜੀ ਹਾਂ, ਜਾਣਕਾਰੀ ਮਿਲੀ ਹੈ ਕਿਉਂਕਿ 19 ਜੂਨ ਤੋਂ ਇੱਕ ਨੌਜਵਾਨ, ਜਿਸ ਦਾ ਨਾਮ ਚਰਨਦੀਪ ਸਿੰਘ ਧਾਲੀਵਾਲ ਹੈ ਤੇ ਉਸ ਨੂੰ 10 ਮਹੀਨੇ ਹੀ ਹੋਏ ਸੀ ਕੈਨੇਡਾ ਆਏ ਨੂੰ, ਉਸ ਦੀ ਭਾਲ ਕੀਤੀ ਜਾ ਰਹੀ ਸੀ। 19 ਜੂਨ ਤੋਂ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਪਾ ਰਹੀ ਸੀ ਤੇ ਹੁਣ ਘਰਦਿਆਂ ਤੱਕ ਜੋ ਜਾਣਕਾਰੀ ਪਹੁੰਚੀ ਹੈ, ਉਸ ਮੁਤਾਬਕ ਚਰਨਦੀਪ ਸਿੰਘ ਨੇ ਖੁਦਕੁਸ਼ੀ ਕਰ ਲਈ ਹੈ। ਜੀ ਨਾਇਗਰਾ ਦੇ ਇਲਾਕੇ ਦੇ ਵਿੱਚ ਇਹ ਚਰਨਦੀਪ ਸਿੰਘ ਰਹਿੰਦਾ ਸੀ। 10 ਮਹੀਨੇ ਹੋਏ ਸੀ ਕੈਨੇਡਾ ਆਏ ਨੂੰ ਤੇ ਕਿਹਾ ਜਾ ਰਿਹਾ ਸੀ ਕਿ 19 ਜੂਨ ਨੂੰ ਆਖਰੀ ਵਾਰ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਲ ਪੰਜਾਬ ਦੇ ਅਬੂਵਾਲ ਪਿੰਡ ਦੇ ਵਿੱਚ ਉਸ ਦੀ ਗੱਲ ਹੋਈ ਸੀ ਤੇ ਉਸ ਤੋਂ ਬਾਅਦ ਉਸਦੇ ਲਾਪਤਾ ਹੋਣ ਦੀ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਆਈ। ਲਾਪਤਾ ਹੋਣ ਦੀ ਜਿਹੜੀ ਰਿਪੋਰਟ ਹੈ ਉਹ ਪੁਲਿਸ ਤੱਕ ਵੀ ਪਹੁੰਚੀ ਤੇ ਪੁਲਿਸ ਵੀ ਇਸ ਸੰਬੰਧੀ ਆਪਣੀ ਜਾਂਚ ਪੜਤਾਲ ਕਰ ਰਹੀ ਸੀਗੀ ਤੇ ਅੱਜ ਜਿਹੜੀ ਖਬਰ ਮਿਲੀ ਹੈ ਉਸ ਮੁਤਾਬਕ ਇਹ ਜਾਣਕਾਰੀ ਘਰਦਿਆਂ ਤੱਕ ਪਹੁੰਚੀ ਹੈ ਕਿ ਚਰਨਦੀਪ ਸਿੰਘ ਨੇ ਨਾਇਗਰਾ ਫਾਲ ਦੇ ਵਿੱਚ ਛਲਾਂਗ ਲਗਾ ਕੇ ਖੁਦਕੁਸ਼ੀ ਕਰ ਲਈ। ਦੱਸ ਦਈਏ ਕਿ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਹਜੇ ਤੱਕ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਕਾਰਨ ਕੀ ਮੰਨੇ ਜਾ ਰਹੇ ਨੇ ਕਿ ਕਿਉਂ ਖੁਦਕੁਸ਼ੀ ਕੀਤੀ ਇਸ ਇੰਟਰਨੈਸ਼ਨਲ ਸਟੂਡੈਂਟ ਨੇ। ਵੱਡੀ ਗਿਣਤੀ ਦੇ ਵਿੱਚ ਕੌਮਾਂਤਰੀ ਵਿਦਿਆਰਥੀ ਕੈਨੇਡਾ ਦੇ ਵਿੱਚ ਪੜ੍ਹਨ ਦੇ ਲਈ, ਆਪਣਾ ਭਵਿੱਖ ਸੋਹਣਾ ਤੇ ਵਧੀਆ ਬਣਾਉਣ ਦੇ ਲਈ ਆਉਂਦੇ ਨੇ, ਪਰ ਮੁਸੀਬਤਾਂ ਦੇ ਇਹੋ ਜਿਹੇ ਚੱਕਰ ਦੇ ਵਿੱਚ ਪੈ ਜਾਂਦੇ ਨੇ ਜਾਂ ਅਜਿਹੇ ਮਾਨਸਿਕ ਤਣਾਅ ਦਾ ਉਹ ਸ਼ਿਕਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਉਹਨਾਂ ਨੂੰ ਇਸ ਜ਼ਿੰਦਗੀ ਦੇ ਨਾਲ ਫਾਈਟ ਕਰਨਾ ਔਖਾ ਲੱਗਣਾ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਗਲੇ ਲਗਾ ਲੈਂਦੇ ਨੇ ਖੁਦਕੁਸ਼ੀ ਨੂੰ। ਚਰਨਦੀਪ ਸਿੰਘ ਨੇ ਵੀ ਖੁਦਕੁਸ਼ੀ 10 ਮਹੀਨਿਆਂ ਦੇ ਅੰਦਰ ਹੀ ਕਰ ਲਈ। ਕੈਨੇਡਾ ਦੇ ਵਿੱਚ ਸਿਰਫ ਉਸਦਾ 10 ਮਹੀਨਿਆਂ ਦਾ ਅਜੇ ਸਫ਼ਰ ਪੂਰਾ ਹੋਇਆ ਸੀਗਾ। ਸੋ ਅਜੇ ਪੁਲਿਸ ਜਾਂਚ ਇਸ ਮਾਮਲੇ ਦੇ ਵਿੱਚ ਹੋਰ ਵੀ ਅੱਗੇ ਵਧ ਰਹੀ ਹੈ ਕਿ ਕੀ ਕਾਰਨ ਰਹੇ ਚਰਨਦੀਪ ਸਿੰਘ ਦੇ ਖੁਦਕੁਸ਼ੀ ਕਰਨ ਦੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਉਹ ਖਬਰ ਜਿਹੜੀ ਜੀ ਡੈਂਟਲ ਪਲਾਨ ਫੈਡਰਲ ਗਵਰਨਮੈਂਟ ਵੱਲੋਂ ਰੋਲ ਆਊਟ ਕੀਤੀ ਗਈ ਆ। ਅਲਬਰਟਾ ਸਰਕਾਰ ਦੇ ਅੱਜ ਸਾਡੀ ਪ੍ਰੀਮੀਅਰ ਜਿਹੜੀ ਆ ਡੈਨੀਅਲ ਸਮਿਥ ਹੋਰਾਂ ਨੇ ਇੱਕ ਖੱਤ ਲਿਖਿਆ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਰਾਂ ਨੂੰ ਵੀ ਅਸੀਂ 2026 ਤੱਕ ਉਹ ਫੈਡਰਲ ਪਲਾਨ ਦੇ ਵਿੱਚੋਂ ਆਪਟ ਆਊਟ ਕਰਨਾ ਚਾਹੁੰਦੇ, ਯਾਨੀ ਕਿ ਬਾਹਰ ਜਾਣਾ ਚਾਹੁੰਦੇ ਆ। ਔਰ ਉਹਦਾ ਕਾਰਨ ਉਹਨਾਂ ਪਤਾ ਕੀ ਕਿਹਾ? ਉਹ ਕਹਿੰਦੇ ਜੀ ਵੀ ਇਹ ਜਿਹੜਾ ਸੂਬਾਈ ਅਧਿਕਾਰ ਖੇਤਰ ਆ, ਉਹਦੀ ਉਲੰਘਣਾ ਕਰਦਾ ਜਿਹੜਾ ਇਹ ਫੈਡਰਲ ਗਵਰਨਮੈਂਟ ਵੱਲੋਂ ਕੀਤਾ ਗਿਆ ਆ। ਹਾਲਾਂਕਿ ਉਹ ਕਹਿੰਦੇ ਜੀ ਵੀ ਅਸੀਂ ਨੈਗੋਸ਼ੀਏਟ ਕਰ ਰਹੇ ਹਾਂ, ਜਿਹੜੀ ਫੰਡਿੰਗ ਹੈਗੀ ਆ ਫੈਡਰਲ ਗਵਰਨਮੈਂਟ ਤੋਂ ਲੈ ਕੇ ਅਸੀਂ ਜਿਹੜਾ ਸਾਡਾ ਹਿੱਸਾ ਬਣਦਾ ਉਹ ਸਾਨੂੰ ਦੇ ਦੇਣ ਤੇ ਅਸੀਂ ਉਹ ਲੋਕਾਂ ਨੂੰ ਉਹਦੇ ਬੈਨੀਫਿਟ ਜਿਹੜੇ ਆ ਉਹ ਅਗਾਂਹ ਦੇਵਾਂਗੇ। ਔਰ ਨਾਲ ਜਿਹੜੀ ਹੈਲਥ ਮਿਨਿਸਟਰ ਆ ਅਲਬਰਟਾ ਦੀ ਐਡਰੀਅਨ ਲਗਰਾਂ, ਉਹ ਕਹਿੰਦੀ ਜੀ ਵੀ ਜਿਹੜੀ ਇਹ ਪਲਾਨ ਆਈ ਆ ਸਰਕਾਰ ਦੀ, ਫੈਡਰਲ ਗਵਰਨਮੈਂਟ ਦੀ, ਇਹ ਤਾਂ ਆਲਰੇਡੀ ਅਲਬਰਟਾ ਦੇ ਵਿੱਚ ਇੱਕ ਕਿਸਮ ਦੀ ਐਗਜ਼ਿਸਟ ਕਰਦੀ ਆ, ਉਹਦੀ ਨਕਲ ਹੀ ਕੀਤੀ ਗਈ ਹੈ, ਕੋਈ ਜ਼ਿਆਦਾ ਉਹਦਾ ਫਾਇਦਾ ਨਹੀਂ ਹੈ।
ਜਦੋਂ ਕਿ ਫੈਡਰਲ ਗਵਰਨਮੈਂਟ ਦੇ ਜਿਹੜੇ ਮਿਨਿਸਟਰ ਨੇ, ਹੈਲਥ ਮਿਨਿਸਟਰ ਮਾਰਕ ਹਾਲੈਂਡ, ਉਹਨਾਂ ਦੇ ਪ੍ਰੈਸ ਸੈਕਟਰੀ ਕ੍ਰਿਸਟੋਫਰ ਆਨ ਹੋਰਾਂ ਨੇ ਗੱਲ ਕਹੀ ਹੈ ਜੀ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਭਈ ਅਲਬਰਟਾ ਪ੍ਰੀਮੀਅਰ ਜਿਹੜੀ ਇਹ ਚੀਪ ਪੋਲੀਟੀਕਲ ਗੇਮਸ ਖੇਡ ਰਹੀ ਆ, ਉਸ ਗੱਲਬਾਤ ਦੇ ਵਿੱਚ ਪੈਣਾ ਨਹੀਂ ਚਾਹੁੰਦੇ। ਉਹ ਕਹਿੰਦੇ ਅਲਬਰਟਾ ਦੇ ਵਿੱਚੋਂ ਆਲਰੇਡੀ 1 ਲੱਖ ਬੰਦੇ ਨੇ ਜਿਹੜਾ ਜੀ ਉਹ ਸਾਈਨ ਅਪ ਕਰ ਚੁੱਕੇ ਨੇ ਤੇ ਕੈਨੇਡਾ ਵਾਈਡ 2 ਲੱਖ ਬੰਦੇ ਦੇ ਕਰੀਬ ਸਾਈਨ ਕਰ ਚੁੱਕੇ ਨੇ ਇਸ ਪਲਾਨ ਲਈ। ਯਾਦ ਰਹੇ ਕਿ ਜਿਹੜਾ ਫੈਡਰਲ ਪ੍ਰੋਗਰਾਮ ਹੈ ਜੀ, ਇਹ 13 ਬਿਲੀਅਨ ਡਾਲਰ 5 ਸਾਲਾਂ ਦੇ ਵਿੱਚ ਖਰਚ ਆਉਣਾ ਆ ਤੇ ਇਹਦੇ ਵਿੱਚ ਸੀਨੀਅਰਸ ਦੀ ਕਵਰੇਜ ਜਿਹੜੀ ਆ ਉਹ ਮਈ 'ਚ ਆਰੰਭ ਹੋ ਗਈ ਸੀਗੀ ਤੇ ਬੱਚੇ ਜਿਹੜੇ 18 ਸਾਲ ਤੋਂ ਘੱਟ ਆ ਜਾਂ ਜਿਨ੍ਹਾਂ ਦੀ ਡਿਸੇਬਿਲਿਟੀ ਆ, ਉਹਨਾਂ ਦੀ ਆ ਹੁਣ ਆਰੰਭ ਹੋ ਗਈ ਆ, ਕੱਲ੍ਹ ਤੋਂ, ਵੀਰਵਾਰ ਵਾਲੇ ਦਿਨ ਤੋਂ ਹੋ ਜਾਣੀ ਆ। ਸੋ ਇਹ ਗੱਲਬਾਤ ਹੈ ਜੀ। ਹੁਣ ਫੈਡਰਲ ਗਵਰਨਮੈਂਟ ਕਹਿੰਦੀ ਆ ਵੀ ਇਹ ਐਵੇਂ ਜਿਹੜੀਆਂ ਚੀਪ ਪੋਲੀਟੀਕਲ ਗੇਮਸ ਖੇਡੀਆਂ ਜਾ ਰਹੀਆਂ, ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕਾਂ ਨੂੰ ਇਹ ਬੈਨੀਫਿਟ ਮਿਲਣੇ ਨੇ, ਜਿਹੜਾ ਡੈਂਟਲ ਕੇਅਰ ਆ, ਵੀ ਉਹ ਸਾਰਿਆਂ ਨੂੰ ਮਿਲੇ ਰਾਦਰ ਦੈਨ ਵੀ ਉਹ ਇਹਦੇ ਤੋਂ ਵਾਂਝੇ ਰਹਿ ਜਾਣ। ਪਰ ਅਲਬਰਟਾ ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲ ਪਹਿਲਾਂ ਹੀ ਪ੍ਰੋਗਰਾਮ ਹੈਗੇ ਆ ਔਰ ਸਾਨੂੰ ਤੁਸੀਂ ਪੈਸੇ ਦਿਓ ਤੇ ਅਸੀਂ ਉਹ ਪ੍ਰੋਗਰਾਮ ਆਪਣਾ ਜਿਹੜਾ ਜੀ ਉਹਨੂੰ ਹੋਰ ਐਕਸਪੈਂਡ ਕਰ ਸਕਦੇ ਹਾਂ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।